ਸਾਲਾ ਸੱਪ ਸੱਚੀ ਲੱਗਦਾ।
ਨਾ ਗਿੱਲ ਪਤਾ ਨਹੀਂ ਆ ਤੋੜੇ 'ਚ ਕੀ ਪਾ ਕੇ ਲੈ ਆਇਆ ਵਾ, ਘਰੋਂ ਲਿਆਇਆ ਏ।
ਇਹ ਸਰਪ੍ਰਾਈਜ਼ ਹੀ ਆ ਤੁਹਾਡੇ ਆ,
ਏਡਾ ਕਿਹੜਾ ਸਰਪ੍ਰਾਈਜ਼ ਆ ਮੇਰੇ ਵਾਸਤੇ।
ਤੁਸੀਂ ਵੇਖੋਗੇ ਵੀ ਤੇ ਹੈਰਾਨ ਵੀ ਹੋਵੋਗੇ। ਇਹ ਤੁਹਾਨੂੰ ਵਿਖਾਊਂਗਾ ਗੱਡੀ ਡੱਕੋਗੇ ਤੇ ਗੱਡੀ ਡੱਕ ਕੇ ਵਿਖਾਉਣ ਵਾਲਾ ਯੰਤਰ ਆ।
ਨਾ ਕਿੱਥੋਂ ਪੈਂਦਾ ਤੁਹਾਨੂੰ ਨਾ ਦੱਸ, ਕਿਹੜੇ ਅੱਖਰ ਤੋਂ ਪੈਂਦਾ ਤੁਹਾਨੂੰ?
ਨਾ ਉਹਦਾ ਪੈਂਦਾ ਜੇ ਸੱਸੇ ਤੇ।
ਸੱਸੇ ਦੇ ਸੱਪ ਤੇ ਨਹੀਂ ਸਾਲਾ ਆਇਆ ਲੜਾਉਣ ਨੂੰ।
ਸੱਸੇ ਤੇ ਸੱਪ। ਤੇਰੇ ਹਿਸਾਬ ਨਾਲ ਕੀ ਹੋ ਸਕਦਾ ਸੱਸੇ ਤੇ ਕੀ ਪੈਂਦਾ ਹੋਊ ਨਾ?
ਲਾ ਦਿਮਾਗ ਅਸੀਂ ਤੇ ਲਾਉਂਦੇ ਆਂ।
ਐਂ ਤੇ ਦਿਮਾਗ ਲਾਉਂਦੇ ਆ, ਸਾਨੂੰ ਤੇ ਨਹੀਂ ਪਤਾ ਲੱਗਾ।
ਬਹਿ ਜਾ ਗੱਡੀ।
ਚੱਲ ਕੋਈ ਨਹੀਂ, ਖੋਲ ਕੇ ਵੇਖ। ਚੱਲ ਉੱਥੇ ਵੇਨੇ, ਚੱਲ ਆ, ਚੱਲ ਉੱਥੇ ਆ, ਇੱਧਰ ਦੀ ਆ, ਇੱਧਰ ਹੀ ਆ।
ਚੱਲ ਬਹਿ ਫਿਰ।
ਤਾਂ ਜੋ ਮਰਜ਼ੀ ਉਹਨੂੰ ਕਹਿੰਦੇ ਕੱਲ ਹੈਗਾ ਨਹੀਂ ਨਾ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਰੋਜ਼ ਦੀ ਤਰ੍ਹਾਂ ਚੱਲੇ ਹਾਂ ਆਪਣੇ ਕੰਮ ਤੇ, ਨਾਲ ਮੇਰੇ ਗਿੱਲ ਤੇ ਨਾਲ ਹੈਪੀ, ਹੈਪੀ ਸਿੰਘ। ਕੀ ਆਖਣਾ ਹੈਪੀ? ਹਾਂ, ਲਵ ਬਾਰੇ ਕੀ ਕਹਿਣਾ?
ਮਾਨ ਲਾ ਬੰਦਾ ਬੜਾ ਗ੍ਰੇਟ ਆ।
ਅੱਛਾ ਅੱਛਾ। ਤੇ ਗਿੱਲ ਸਾਹਿਬ
ਹਾਂਜੀ
ਥੋੜਾ ਲੈ ਲਿਆ, ਆਪਾਂ ਨੂੰ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ।
ਹਾਂਜੀ ਹਾਂਜੀ ਹਾਂਜੀ।
ਮੈਂ ਫੋਨ ਕੀਤਾ ਇਸੇ ਕਰਕੇ ਪਹਿਲਾਂ ਹੀ।
ਆ ਨਹੀਂ ਥੋੜਾ ਖੜਾ।
ਆ ਤੋੜੇ 'ਚ ਕੀ ਰੱਖੀ ਬੈਠਾ ਵਾਂ?
ਨਾ ਚੇਤਾ ਨਹੀਂ ਰਿਹਾ।
ਇਹ ਤੁਹਾਨੂੰ ਵਿਖਾਊਂਗਾ ਗੱਡੀ ਡੱਕੋਗੇ ਤੇ ਗੱਡੀ ਡੱਕ ਕੇ ਵਿਖਾਉਣ ਵਾਲਾ ਯੰਤਰ ਆ,
ਇਹ ਕਿੱਥੋਂ ਲੈ ਗਿਆ ਘਰੋਂ?
ਘਰੋਂ ਲਿਆਂਦਾ।
ਹੈਗੀ ਆ, ਤੂੰ ਮੈਨੂੰ ਸਵੇਰ ਦਾ ਹੀ ਕਹੀ ਜਾਂਦਾ ਕਿ ਕੋ ਵਿਖਾਉਣਾ ਤੁਹਾਨੂੰ ਚੀਜ਼।
ਇਹ ਸਰਪ੍ਰਾਈਜ਼ ਹੀ ਆ ਤੁਹਾਡੇ ਆ,
ਏਡਾ ਕਿਹੜਾ ਸਰਪ੍ਰਾਈਜ਼ ਆ ਮੇਰੇ ਵਾਸਤੇ।
ਤੁਸੀਂ ਵੇਖੋਗੇ ਵੀ ਤੇ ਹੈਰਾਨ ਵੀ ਹੋਵੋਗੇ, ਹੱਸੋਗੇ ਵੀ।
ਹੱਸੋਗੇ ਵੀ
ਅੱਛਾ
ਏਦਾਂ ਕੀ ਜੰਤਰ ਆ।
ਹੈਪੀ,
ਤੇ ਵਿਖਾਵਾਂਗੇ ਤੁਹਾਨੂੰ।
ਚੱਲ ਚੱਲ ਕੇ ਉੱਥੇ ਖੋ- ਉੱਥੇ ਚੱਲ ਕੇ ਖੋਲਦੇ ਆ।
ਕਿੱਥੇ ਕੁ ਡੱਕੀਏ, ਕਿੱਥੇ ਕੁ ਗੱਡੀ? ਇੱਥੇ ਕੁ ਡੱਕ ਲਈਏ ਕਿ ਉੱਥੇ ਚੱਲ ਕੇ ਖੋਲੀਏ?
ਆਹ
ਉੱਥੇ ਚੱਲ ਕੇ ਮੈਂ ਨਾ ਖੋਲਦੇ ਆ।
ਭੱਠੇ ਤੇ ਚੱਲ ਕੇ ਖੋਲਦੇ ਆ ਨਾ, ਨਾਲ ਲਵ ਨੂੰ ਵਿਖਾਉਣੇ ਨਾਲੇ
ਆ ਕੀ ਸਰਪ੍ਰਾਈਜ਼ ਆ।
ਆਹ ਸਰਪ੍ਰਾਈਜ਼
ਕੀ ਸਰਪ੍ਰਾਈਜ਼ ਆ। ਹੈਪੀ, ਤੈਨੂੰ ਕੀ ਲੱਗਦਾ ਕੀ ਹੋ ਸਕਦਾ?
ਹੂੰ
ਕੀ ਹੋਊਗਾ ਕੋਈ
ਕੀ ਹੋ ਸਕਦਾ ਕੁਝ?
ਵੇਖ ਕੇ ਪਤਾ ਲੱਗਣਾ।
ਏਦਾਂ ਕੋਈ ਆਈਡੀਆ ਹੀ
ਕੋਈ ਆਈਡੀਆ ਲਾ ਦੇ, ਕੋਈ ਤੁੱਕਾ ਲਾ ਦੇ ਵੀ ਆਹ ਹੋ ਸਕਦਾ।
ਕੀ ਤੇ ਲੱਗਣਾ, ਤੁੱਕਾ ਭਾਵੇਂ ਲੱਗ ਜੇ।
YouTube ਤੇ ਸਰਚ ਮਾਰ।
ਆ YouTube ਤੇ ਸਰਚ ਕਰ, ਲੱਭ ਜਾਣਾ ਤੈਨੂੰ।
ਆ
ਕੀ ਗਿਫਟ ਏਡਾ ਹੈ
ਕੁਛ ਤੇ ਹੈਗਾ ਵਾ। ਚਲੋ ਕੋਈ ਨਹੀਂ, ਆਪਾਂ ਪਹੁੰਚਣ ਹੀ ਵਾਲੇ ਆ।
ਉੱਥੇ ਵੇਣੇ ਆ। ਐਵੇਂ ਦਿਮਾਗ ਤੇ ਜ਼ੋਰ ਨਹੀਂ ਪਾਉਣਾ, ਜਾ ਕੇ ਕੰਮ ਵੀ ਕਰਨਾ।
ਨਹੀਂ, ਆਪਣੇ ਕੰਮ ਦੀ ਚੀਜ਼ ਆ,
ਕੰਮ ਦੀ ਕੰਮ ਦੀ ਚੀਜ਼ ਆ, ਸਾਰਿਆਂ ਦੇ ਕੰਮ ਦੀ ਚੀਜ਼ ਆ।
ਸਾਰਿਆਂ ਦੇ ਕੰਮ ਦੀ ਚੀਜ਼ ਆ। ਏਡੀ ਕਿਹੜੀ ਚੀਜ਼ ਲੈ ਆਏ ਆ ਜਿਹੜੀ ਸਾਰਿਆਂ ਦੇ ਕੰਮ ਦੀ ਆ?
ਨਹੀਂ ਕੋਈ ਐਗਜ਼ਾਮਪਲ ਤਾਂ ਦੇ, ਕੋਈ ਖਾਣ ਪੀਣ ਵਾਲੀ ਆ, ਕਿੱਦਾਂ ਦੀ ਆ, ਕੋਈ ਕਿੱਦਾਂ ਹੋਊਗਾ ਕੋਈ।
ਆਹੋ, ਕੋਈ ਖਾਣ ਪੀਣ ਵਾਲੀ ਆ, ਕੁਛ ਐਗਜ਼ਾਮਪਲ ਦੇ ਦੇ ਕੁਛ।
ਖਾਣ ਪੀਣ ਵਾਲੀ ਨਹੀਂ ਆ।
ਤੇ ਨਾ ਗਿੱਲ ਪਤਾ ਨਹੀਂ ਆ ਤੋੜੇ 'ਚ ਕੀ ਪਾ ਕੇ ਲੈ ਆਇਆ ਵਾ, ਘਰੋਂ ਲਿਆਇਆ ਏ ਤੇ ਸਾਨੂੰ ਆਂਦਾ ਆ ਵੀ ਕੰਮ ਦੀ ਚੀਜ਼ ਆ ਤੇ ਉੱਥੇ ਜਾ ਕੇ ਦੱਸੂਗਾ ਤੇ ਸਰਪ੍ਰਾਈਜ਼ ਹੀ ਆ ਤੁਹਾਡੇ ਵਾਸਤੇ। ਸੋ ਆਪਾਂ ਪਹੁੰਚ ਚੱਲੇ ਆ ਥੋੜੇ ਟਾਈਮ 'ਚ ਹੀ ਭੱਠੇ ਤੇ, ਉੱਥੇ ਜਾ ਕੇ ਵੇਖਨੇ ਆ ਵੀ ਗਿੱਲ ਕੀ ਸਰਪ੍ਰਾਈਜ਼ ਲਿਆਇਆ ਵਾ। ਬਾਕੀ ਮੈਨੂੰ ਹੈਪੀ ਤੈਨੂੰ ਕੀ ਲੱਗਦਾ ਕੀ ਹੋ ਸਕਦਾ ਹੈਪੀ?
ਇਹ ਕਹਿੰਦਾ ਕੰਮ ਦੀ ਚੀਜ਼ ਆ, ਖਾਣ ਪੀਣ ਵਾਲੀ ਚੀਜ਼ ਵੀ ਨਹੀਂ ਹੈਗੀ।
ਹੂੰ
ਨਾ ਖਾਣ ਪੀਣ ਵਾਲੀ ਚੀਜ਼ ਨਹੀਂ ਆਂਦਾ, ਖਾਣ ਪੀਣ ਵਾਲੀ ਚੀਜ਼ ਨਹੀਂ ਆ ਤੇ ਗਿੱਲ ਵੈਲਡਿੰਗ ਵੁਲਡਿੰਗ ਤੇ ਹੋ ਨਹੀਂ ਸਕਦਾ ਆਪਣਾ ਜਿਹੜਾ ਵਾ ਵੀ ਆਪਾਂ ਕਹਿ ਲਈਏ ਕਿ ਆਪਣਾ ਵੈਲਡਿੰਗ ਖਰਾਬ ਸੀਗਾ, ਉਹ ਤੋੜੇ 'ਚ ਪਾ ਕੇ ਤੂੰ ਲਿਆ ਨਹੀਂ ਸਕਦਾ,
ਫਿਰ ਕੀ ਹੋਊਗਾ? ਪਤਾ ਲੱਗਣਾ।
ਹੂੰ
ਉਹ ਉਦਾਂ ਹੀ ਤੂੰ ਰੱਖ ਲੈਣਾ ਸੀ।
ਕੋਈ ਮਸ਼ੀਨ ਡਰਿਲ ਡਰੁੱਲ ਕੋਈ
ਕੋਈ ਡਰਿਲ, ਕੋਈ ਗ੍ਰਾਈਂਡਰ, ਕੁਛ
ਨਾ
ਹੋਰ
ਲਾ ਹੈਪੀ ਆਈਡੀਆ ਕੋਈ।
ਲਾਉਣ ਤੇ ਧਿਆਨ ਹੌਲੀ ਹੌਲੀ ਲਾਉਂਦੇ ਆਣਾ, ਫਿਰ ਕੰਮ ਵੀ ਕਰਨਾ, ਦਿਮਾਗ ਤੇ ਜ਼ਿਆਦਾ ਪ੍ਰੈਸ਼ਰ ਨਹੀਂ ਨਾ ਪਾਉਣਾ, ਉੱਥੇ ਜਾ ਕੇ ਕੰਮ ਵੀ ਕਰਨਾ ਵਾ।
ਹਾਂ ਆ ਨਹੀਂ ਨਹੀਂ ਇਹ ਤੇ ਹੈ, ਮੁੜ ਕੇ ਜਾ ਕੇ ਦਿਮਾਗ ਤੇ ਪ੍ਰੈਸ਼ਰ ਪਊਗਾ ਜ਼ਿਆਦਾ ਤੇ ਕੰਮ ਨਹੀਂ ਹੋਣਾ।
ਹਾਂ, ਇਹ ਗੱਲ ਚੱਕਰ ਇਹ ਆ।
ਪਹੁੰਚ ਗਿਆ ਰਹਿਣਾ
ਹਾਂ ਅੱਜ ਗਿੱਲ ਨਾ ਆਪਣੇ ਵਾਸਤੇ ਪਤਾ ਨਹੀਂ ਕੀ ਸਰਪ੍ਰਾਈਜ਼ ਲਈ ਬੈਠਾ ਤੇ ਗੱਡੀ 'ਚ ਰੱਖਿਆ ਇਹਨੇ ਤੋੜੇ 'ਚ ਪਾ ਕੇ। ਹੁਣ ਸਰਪ੍ਰਾਈਜ਼ ਉੱਥੇ ਜਾ ਕੇ ਵੇਹਨੇ ਆ। ਗਿੱਲ ਮੈਨੂੰ ਦੱਸ ਦੇ, ਉਦਾਹਰਨ ਤੇ ਦੇ ਕੋ ਨਾ ਕੋ
ਤੈਨੂੰ ਦੱਸਾਂ ਤਾਂ ਦਿਆਂ ਮੈਂ, ਤੂੰ ਐਗਜ਼ਾਮਪਲ ਦੇ ਸਾਨੂੰ ਮਤ ਪੈਰ ਪੂਰੀ ਫੜਾ ਦੇ ਆ, ਅਸੀਂ ਤਾਂ ਚੜ ਜਾਣਾ ਆਪੇ ਪੈਰ ਪੂਰ ਨੂੰ ਫੜ ਕੇ।
ਸਾਨੂੰ ਦੱਸ ਸਹੀ ਕੋ ਨਾ ਕੋ ਦਾ ਐਗਜ਼ਾਮਪਲ ਦੇ ਦੇ ਨਾ ਕਿੱਥੋਂ ਪੈਂਦਾ ਸਾਨੂੰ, ਨਾ ਦੱਸ ਕਿਹੜੇ ਅੱਖਰ ਤੋਂ ਪੈਂਦਾ ਸਾਨੂੰ।
ਨਾ ਉਹਦਾ ਪੈਂਦਾ ਜੇ ਸੱਸੇ ਤੇ।
ਸੱਸੇ ਦੇ ਸੱਪ ਤੇ ਨਹੀਂ ਸਾਲਾ ਆਇਆ ਲੜਾਉਣ ਨੂੰ।
ਸੱਸੇ ਦੇ ਸੱਪ ਸੱਪ ਤੇ ਨਹੀਂ ਕਿਤੇ। ਚਲੋ ਕੋਈ ਨਹੀਂ, ਉੱਥੇ ਜਾ ਕੇ ਵੇਹਨੇ ਆ ਕੀ ਆ।
ਤੂੰ ਨਾ ਵੇਖਨੇ ਆ, ਮੈਨੂੰ ਡਰ ਆਉਣ ਡਿਆ ਸੱਸੇ ਦੇ ਨਾਮ।
ਨਾ ਵੀ ਖਤਰਨਾਕ ਹੀ, ਅੱਖਰ ਵੀ ਖਤਰਨਾਕ ਹੀ ਦੱਸਿਆ ਇਹਨੇ।
ਹੁਣ ਚੇਤਾ ਰੱਖੀ, ਆਪਾਂ ਨੀ ਖੋਲਣਾ, ਇੱਥੋਂ ਖਲਾਉਣਾ
ਆਓ ਇਹ ਵੀ ਧਿਆਨ ਰੱਖੀ, ਇੱਥੇ ਖਲਾਵਾਂਗੇ।
ਸੱਸੇ ਦੇ।
ਸੱਸੇ ਤੇ ਸੱਸੇ ਤੇ ਸੱਸੇ ਤੇ
ਸੱਸੇ ਦੇ ਸਲੇਟ ਤੇ ਨਹੀਂ ਲਾਇਆ, ਟਿਊਸ਼ਨ ਪੜਾਉਣੀ ਹੋਵੇ ਸਾਨੂੰ।
ਸੱਸੇ ਦੇ ਨਾਲ ਬੜੀ ਛੇਤੀ ਹੋਇਆ ਯਾਰ।
ਕੀ ਹੈ ਇਹ ਵੀ
ਕੀ
ਉਹ ਉਹ ਹੁਣ ਆ ਗਈ ਆ,
ਨਹੀਂ, ਪਰ ਜੇ ਜੇ ਮੰਨ ਲਾ ਸੱਪ ਹੁੰਦਾ ਤੇ ਫਿਰ ਤੋੜਾ ਹਿੱਲਣਾ ਸੀ, ਉਹਨੇ ਪਕਾਰੇ ਪਕਾਰੇ ਮਾਰਨੇ ਨੇ, ਪੈਰਾਂ 'ਚ ਥੋੜੀ ਤੋੜਾ ਰੱਖਣਾ।
ਤੋੜਾ ਵੀ ਹਿੱਲਣਾ ਮੈਂ ਪੈਰਾਂ 'ਚ ਪੈਰਾਂ 'ਚ ਆਹ ਮੈਂ ਸੱਪ ਲੜਾਉਣਾ ਮਾਮਾ।
ਕੀ ਪਤਾ ਸਿਆਣਾ ਹੋਵੇ।
ਮੰਨ ਲਾ ਹੁਣ ਪੈਰਾਂ 'ਚ ਪਿਆ ਤੋੜਾ, ਵੇਖ ਲਾਗੇ ਥੋੜਾ ਪਿਆ ਵਾ, ਲਾਗੇ ਨੇ ਪੈਰ ਰੱਖੇ ਆ ਤੇ ਜਦ ਨਾਲੇ ਤੋੜਾ ਹਿੱਲਦਾ ਵੀ ਹੋਣਾ ਸੀ ਨਾ।
ਹੂੰ ਆ ਮੈਂ ਪੈਰ ਰੱਖੇ ਆ। ਹੂੰ
ਹੈ ਪਿਆ ਕੋਈ ਲਾ ਕੋਈ ਆਈਡੀਆ ਸੱਸੇ ਤੇ ਕੀ ਨਾ ਹੋ ਸਕਦਾ।
ਕੁਛ ਤੇ ਸੋਚ। ਸੱਸੇ ਤੇ ਸਲੇਟੀਆਂ ਵੀ ਨਹੀਂ ਹੋ ਸਕਦੀਆਂ। ਆਪਣੇ ਵਰਤੋਂ ਵਾਲੀ ਤੇ ਚੀਜ਼ ਇਹੋ ਹੀ ਆ।
ਉਹ ਵੀ ਬੁੱਚ ਪਾਈਆਂ ਵਾ ਆਪਾਂ।
ਉਹ ਵੀ ਆਪਾਂ ਬੁੱਝ ਪਾਈਆਂ ਵਾ।
ਸੱਸੇ ਤੇ ਕਿਹੜੀ?
ਸੱਸੇ ਤੇ ਸੱਸੇ ਤੇ ਸੱਸੇ ਤੇ ਕੀ ਹੋ ਸਕਦਾ?
ਹੂੰ
ਸੱਸੇ ਤੇ ਸੱਸੇ ਤੇ ਤੇ ਸਾਲਾ ਡੀਜ਼ਲ ਵੀ ਨਹੀਂ ਪੈਂਦਾ ਜਿਹੜਾ ਗੱਡੀ 'ਚ ਪਾ ਲੈਣਾ ਵਾ।
ਡੀਜ਼ਲ ਪਤਾ ਲੱਗ ਜਾਣਾ ਸੀ ਤੇ ਤੋੜ ਕੇ ਇੰਨੀ ਗੁੰਦੀ ਹੋਣੀ ਵਿੱਚ।
ਡੀਜ਼ਲ ਤੋੜੇ 'ਚ ਨਹੀਂ ਪੈਣਾ, ਇੰਨੀ ਗੁੰਨੀ ਹੋਣੀ ਵਿੱਚ। ਕਿਹੜੀ ਚੀਜ਼ ਹੋ ਸਕਦੀ ਹੈ?
ਕੌਣ ਚੱਲਣੇ ਕੋਠੇ ਬਹਿਣੇ ਚੱਲ ਗਏ।
ਚਲੋ ਆਈਡੀਆ ਲਾ ਕੇ ਦੱਸੋ ਕੀ ਹੋ ਸਕਦਾ।
ਹਾਂ, ਸੋਚੋ ਨਾ ਜੇ।
ਹੈਪੀ ਹਾਂ ਹੈਗਾ ਆਂਦਾ
ਹੈਗਾ ਸੱਸੇ ਤੇ ਹੀ ਆ।
ਆਹੋ।
ਜਾਂਦਾ ਰਿਹਾ ਸਕੂਲੇ ਮਤ ਹੈ,
ਸੱਸੇ ਤੇ ਹੀ ਆ।
ਹੂੰ
ਬਸ ਫਿਰ ਤੇ ਸੱਸੇ ਤੇ ਹੀ ਹੋਣਾ ਕੋਈ। ਸੱਸੇ
ਮੈਂ ਕਿਤੇ ਦੱਸ ਦੇਣ ਲੱਗਾ ਤਾਂ ਬੱਸ ਫਿਰ ਤੇ ਸੱਸੇ ਦੇ ਹੀ ਹੋਣਾ ਕੋਈ।
ਮੈਂ ਸਕੂਲੇ ਜਾਣਾ ਫਿਰ ਤੈਨੂੰ ਪਤਾ ਹੋਣਾ ਸੱਸੇ ਤੇ ਹੀ ਆ ਚੀਜ਼ ਪੈਂਦੀ ਆ।
ਸਕੂਲੇ ਆਪਾਂ ਇਕੱਠੇ ਹੀ ਪੜ੍ਹਦੇ ਰਹੇ ਹਾਂ।
ਤਾਂਹੀਓ ਫੋਰਮੈਨ ਬਣੇ ਆ।
ਹਾਂ,
ਹਾਂ ਕੋਈ ਐਗਜ਼ਾਮਪਲ ਜੀ ਇਹੋ ਜਿਹੀ ਦੇ ਜਿਹੜੀ ਸਾਨੂੰ ਪਤਾ ਲੱਗ ਜੇ ਵੀ ਆਹ ਚੀਜ਼ ਹੋ ਸਕਦੀ ਹੈ, ਆਪਣੇ ਕੰਮ ਆਉਣ ਵਾਲੀ ਆ। ਮੰਨ ਲਾ ਆਪਾਂ ਉੱਥੇ ਜਾਣਾ, ਆਪਣੇ ਵਰਤੋਂ ਚ ਆਉਣ ਵਾਲੀ ਚੀਜ਼ ਕਿ ਨਹੀਂ?
ਆਊਗੀ ਉੱਥੇ
ਨਹੀਂ, ਆਪਣੇ ਵਰਤੋਂ ਜਿਤਨੀ ਆਉਣ ਵਾਲੀ।
ਵਰਤੋਂ ਚ ਨਹੀਂ ਆਉਣ ਵਾਲੀ।
ਤੇ ਸਰਪ੍ਰਾਈਜ਼ ਕਾਹਦਾ ਆ ਜਿਹੜਾ ਫੜ ਕੇ ਸੁੱਟਣਾ ਹੀ ਹੋਵੇ।
ਫੇਰ ਸੱਪ ਹੀ ਦੇਣੇ ਕਿਤੇ, ਪਰ ਗੱਡੀ 'ਚ ਥੋੜੀ ਰੱਖਣਾ ਇਹਨੇ ਸੱਪ।
ਹਾਂ।
ਹੂੰ
ਕੀ ਆ ਖਾਣ ਵਾਲੇ ਵੀ ਨਹੀਂ ਹੈਗੀ ਤੂੰ ਉਹਨਾਂ
ਹੂੰ
ਖਾਣ ਵਾਲੀ ਵੀ ਚੀਜ਼ ਨਹੀਂ ਆ।
ਫਿਰ ਖਾਣ ਵਾਲੀ ਨਹੀਂ
ਵੈਸੇ ਹੱਥ ਨਾਲ ਹੀ ਦੱਸ ਦੇ ਮਾੜਾ ਮੋਟਾ ਐ ਊਂ ਕਰਕੇ ਜਿੱਦਾਂ ਕਰਦੇ ਹੁੰਦੇ ਆ।
ਹੈਗਾ, ਐ ਹੀ ਆ।
ਇਹ ਗਏ ਹੀ ਆ।
ਐਂ ਤੇ ਨਹੀਂ ਆ ਐ ਹੈਂ
ਨਹੀਂ।
ਉਹ ਸੱਸੇ ਦੇ ਨਾਂ ਨਹੀਂ ਪੈਣਾ ਉਹਦਾ। ਲਾ ਮਾਸਾ ਭੁਰਾ ਐ ਕਰ ਕੋ ਉਹਨੂੰ ਕਹਿ ਏਦਾਂ ਇਸ਼ਾਰਾ ਇਸ਼ਾਰਾ ਕਰ।
ਨਹੀਂ ਤੋੜਾ ਹਿੱਲਣਾ ਹੈਗਾ। ਜੇ ਮੰਨ ਲਾ ਸੱਪ ਹੁੰਦਾ ਨਾ ਤੋੜੇ 'ਚ, ਫਿਰ ਤੇ ਤੋੜਾ ਹਿੱਲਣਾ ਸੀ।
ਉਹ ਤੇ ਫਿਰ ਲੈਣਾ ਸੀ ਤੇ ਫਿਰ ਵਿੱਚ ਵੀ ਨਹੀਂ ਇਹਨੇ ਕਿੱਥੋਂ ਰੱਖਣਾ ਹੈ ਵਿੱਚ।
ਹੂੰ ਫਿਰ ਗੱਡੀ 'ਚ ਨਹੀਂ ਰੱਖਣਾ ਨੇ, ਨਾਲੇ ਇਹਨੇ ਅੱਗੇ ਨਹੀਂ ਬਹਿਣਾ ਪਿਆ, ਤੈਨੂੰ ਮੋਣਾ ਸੀ।
ਆਹੋ,
ਅੱਗੇ ਇਹਨੇ ਫੜ ਕੇ ਘਰੋਂ ਕਿੱਦਾਂ ਲਿਆਉਣਾ, ਲਿਆਉਣਾ ਨਹੀਂ ਇਹਨੇ।
ਫਿਰ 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 ਇਹਨੇ ਤੈਨੂੰ ਅੱਗੇ ਬਿਠਾਉਣਾ।
ਜਿੰਨਾ ਡਰਦਾ ਮੈਂ ਸੱਪ ਫੜ ਕੇ ਲਿਆਉਣਾ ਸੀ।
ਮੈਂ ਪਿਆ ਆਹੋ ਉਹੀ ਮੈਂ ਕਹਿਣ ਡਿਆ।
ਆਪਾਂ ਪਹੁੰਚ ਗਏ ਭੱਠੇ ਤੇ। ਇੱਕ ਮਿੰਟ ਰੁਕ ਜਾ ਮਾਈਕ। ਚਲ ਆ ਚੱਲੀਏ ਲਵ,
ਲਾਭਾ ਜੀ ਆ ਗਏ,
ਬਹਿ ਜਾ
ਆ ਜਾਓ, welcome ਲਾਭਾ ਜੀ।
ਲਵ। ਪਹਿਲਾਂ ਇੱਧਰ ਦੀ ਆ ਕਰੀ, ਇੱਧਰ ਦੀ ਅਗਲੀ ਵਾਰੀ ਆ ਕਰੀ।
ਲਵ ਆ ਤੋੜੇ ਦੇ ਵਿੱਚ ਗਿੱਲ ਕੁਛ ਲਿਆਇਆ ਸਾਡੇ ਵਾਸਤੇ ਸਰਪ੍ਰਾਈਜ਼।
ਅੱਛਾ,
ਇਹ ਆਂਦਾ ਵਾ ਵੀ ਨਾ ਮੈਂ ਨਹੀਂ ਦੱਸਣਾ ਵੀ ਹੈ ਕੀ ਹੈ ਇਹਦੇ ਚ ਤੋੜੇ 'ਚ।
ਸੱਪ ਸੁੱਪ ਕਿ ਨਹੀਂ ਪਾ ਲਿਆ?
ਇਹ ਇਹਨੂੰ ਇਹ
ਇਹ ਤੁਸੀਂ ਵੇਖਣਾ ਹੁਣ ਬੁੱਝੋ।
ਚੱਲਦਾ ਨਹੀਂ।
ਇਹਨੂੰ ਮੈਂ ਅਸੀਂ ਰਾਹ 'ਚ ਪੁੱਛਿਆ ਵੀ ਨਾ ਕੀ ਕਾਹਦੇ ਤੇ ਕਿਹੜੇ ਅੱਖਰ ਤੇ ਪੈਂਦਾ, ਇਹਨੇ ਦੱਸਿਆ ਵੀ ਸੱਸੇ ਤੇ।
ਅੱਛਾ
ਅਸੀਂ ਆਈਡੀਆ ਤੇ ਲਾਇਆ ਵੀ ਸੱਪ ਹੋ ਸਕਦਾ,
ਅਸੀਂ ਆਖਿਆ ਸੱਸੇ ਸੱਪ ਹੀ ਹੋ ਸਕਦਾ।
ਅੱਛਾ,
ਤੇ ਸੱਸੇ ਤੇ ਸੱਪ ਹੀ ਹੋ ਸਕਦਾ, ਪਰ ਜੇ ਸੱਪ ਹੁੰਦਾ ਤੇ ਫਿਰ ਇਹਨੇ ਹਿੱਲਣਾ ਸੀ।
ਆਹੋ ਆਹੋ,
ਤੇਰੇ ਹਿਸਾਬ ਨਾਲ ਕੀ ਹੋ ਸਕਦਾ, ਸੱਸੇ ਤੇ ਕੀ ਪੈਂਦਾ ਹੋਊ ਨਾ?
ਲਾ ਦਿਮਾਗ, ਅਸੀਂ ਤੇ ਲਾਉਂਦੇ ਆਂ।
ਐਂ ਤੇ ਦਿਮਾਗ ਲਾਉਂਦੇ ਆ, ਸਾਨੂੰ ਤੇ ਨਹੀਂ ਪਤਾ ਲੱਗਾ।
ਬਹਿ ਜਾ ਗੱਡੀ।
ਚੱਲ ਕੋਈ ਨਹੀਂ, ਖੋਲ ਕੇ ਵੇਖ ਲੈਂਦੇ ਆ।
ਚੱਲ ਉੱਥੇ ਵੇਨੇ, ਚੱਲ ਆ, ਚੱਲ ਉੱਥੇ ਆ, ਇੱਧਰ ਦੀ ਆ, ਇੱਧਰ ਹੀ ਆ।
ਚੱਲ ਬਹਿ ਫਿਰ।
ਇਹ ਜੂਆਂ ਛੱਡ ਕੇ ਭੱਜ ਜਾਣਾ ਸੱਪ।
ਇਸ ਮੈਂ ਉਹ ਪਹਿਲਾਂ ਹੀ ਕਿਹਾ, ਮੈਂ ਸੱਪ ਕਿੱਥੇ ਨੇ ਫੜ ਲੈਣਾ।
ਸੱਪ ਇਹਨੇ ਕਿੱਥੋਂ ਫੜਨਾ, ਨਾਲੇ ਗੱਡੀ 'ਚ ਥੋੜੀ ਰੱਖ ਕੇ ਲਿਆਉਣਾ ਸੱਪ।
ਆਹੋ,
ਲਵ ਦੱਸ ਕੋਹ
ਹਾਂਜੀ।
ਤੂੰ ਲਾ ਦਿਮਾਗ, ਅਸੀਂ ਬੜਾ ਦਿਮਾਗ ਲਾਉਂਦੇ ਆ ਇਹ।
ਸੁਣਾ ਏਜੰਟਾ ਕੀ
ਹੂੰ ਸੱਸੇ ਦੇ ਨਾਂ ਹੀ, ਸੱਸੇ ਦੇ ਨਾਂ ਆ ਚੀਜ਼ ਦਾ ਦੱਸ
ਕੀ ਹੋ ਸਕਦਾ ਕੀ?
ਏਜੰਟਾ ਕੀ ਪਾ ਲਿਆ ਤਗੜਾ ਹੀ ਐ, ਤਗੜੀ ਵੈਰਾਈਟੀ ਪਾ ਲਿਆ ਏਜੰਟਾ ਕੋਈ।
ਕੀ ਹੋਊਗਾ, ਦੱਸ।
ਸੱਸੇ ਦੇ ਜਿੰਨੇ ਹੈਗੇ ਆ ਸਾਰੇ ਬੁੱਝ ਲੋ ਕੀ ਆ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਸੱਸੇ ਤੇ ਕੀ ਹੋ ਸਕਦਾ।
ਤੇਰੇ ਨਾਲ ਸਾਡਾ ਤੇ ਕੱਲ ਆ ਫੋਨ ਗਵਾਚਾ, ਉਹਨੇ ਉਹਦੀ ਟੈਨਸ਼ਨ ਪਈ ਆ।
ਇੱਕ ਟੈਨਸ਼ਨ ਹੋਰ ਪਾ ਦੀ ਆ।
ਆਹੋ, ਨਾ ਹੋਰ ਲੱਭੋ।
ਕਿਦਨ ਗਵਾਚਾ?
ਕੱਲ
ਕਿਤੇ ਉੱਥੇ ਮੇਲੇ 'ਚ
ਮਿਲਿਆ ਉਹ ਯਾਰ, ਲੱਗਿਆ ਹੀ ਆਪਣੇ ਲਾਈਨ 'ਚ, ਪਤਾ ਨਹੀਂ ਲੱਗਾ ਤੇ।
ਭੀੜ ਭੂੜ ਚ ਕੱਢ ਲੈਂਦੇ ਭਰਾ ਉਹ ਲੈਣ ਚ।
ਫੋਨ ਤੇਰਾ ਸੀ?
ਆਹੋ, ਉਹ ਟੇਪ ਟੇਪ ਐ ਟੇਪ ਦੀ ਆ।
ਉਹ ਬਦਲਣ ਵਾਲਾ ਪਹਿਲਾਂ ਹੀ ਬਦਲਣ ਵਾਲਾ ਹੋਇਆ ਪਿਆ ਸੀ ਉਹਦੇ।
ਸਾਰਾ ਸੱਪ ਸੱਚੀ ਲੱਗਦਾ, ਸੱਪ ਸਾਰਾ ਲੱਗਦਾ ਸੱਚੀ।
ਲੱਗਾ ਪਤਾ
ਆਂਦਾ ਕਰਦਾ
ਨਹੀਂ ਬੜੀ ਕੁੱਤੀ ਜੀ, ਤੁਹਾਨੂੰ ਪਤਾ
ਨਹੀਂ? ਪਤਾ ਲੱਗਾ ਲਵ
ਲੱਗਦਾ ਸੱਪ ਨਹੀਂ ਫਿਰਦਾ।
ਸਰਪ੍ਰਾਈਜ਼
ਸਰਪ੍ਰਾਈਜ਼
ਇਹ ਕਿੱਥੋਂ ਪਾਇਆ ਈ?
ਕੀ ਹੈ?
ਤੂੰ ਕਿੱਥੇ ਲਾ
ਨਹੀਂ ਨਹੀਂ, ਮੈਂ ਰਹਿਣ ਦੇ।
ਲਵ ਹੱਥ ਕਰ, ਕੀ ਆ ਗਈ ਆ?
ਬੋਲਣਾ ਵਾ।
ਖੋਲ ਖੋਲ।
ਉਹ ਮੈਂ ਤੈਨੂੰ ਦੱਸਿਆ, ਮੇਰੇ ਹਿਸਾਬ ਨਾਲ ਸੱਪ ਹੀ ਪਾਈ ਕੇ ਲਿਆਇਆ ਯਾਰ, ਰੱਸਾ ਰੁੱਸਾ ਕਿ ਨਹੀਂ ਪਾ ਕੇ ਲਿਆਇਆ
ਕਿੱਧਰ ਨੂੰ ਜਾਣਾ ਹੁਣ ਦੱਸ ਗਿੱਲ?
ਹੈ?
ਨਹੀਂ, ਇੱਥੇ ਇੱਥੇ
ਆਪਾਂ ਉਹਦੇ ਉੱਤੇ ਛੱਡ ਦਿੰਦੇ
ਨਹੀਂ ਉੱਥੇ ਨਾ ਛੱਡੀਏ ਇਹਨੂੰ, ਦੂਰ ਛੱਡੀਏ ਕਿਤੇ।
ਨਾ ਸੜਕੋਂ ਪਾਰ।
ਆ ਸੜਕੋਂ ਪਰਲੇ ਬੰਨੇ ਆ, ਐਂ ਹੀ ਹੋ ਜਾਈਏ ਫਿਰ।
ਉਹ ਸਾਲ ਦੋਵੇਂ ਜੀ ਕਿ ਨਹੀਂ, ਦੋਵੇਂ ਕਿ ਨਹੀਂ ਆ?
ਨਾ ਖੋਲਣਾ ਜੀ,
ਆਹ
ਆ ਦਮੂਈ ਆ।
ਲੈ ਦਮੂਈ ਸੱਸੇ ਦੇ ਨਾਮ ਨੂੰ ਦੱਸਣ ਦਿਆਂ ਅਸੀਂ
ਹੁਣ ਦੁੱਧ ਪਾ। ਹਾਂ, ਠੀਕ ਰੈਡੀ।
ਹੈਂ।
ਤੂੰ ਆ ਸੱਪ ਹੀ ਆ ਗਏ।
ਚੱਲ ਆ ਜਾਓ ਫਿਰ, ਆਇਓ ਛੱਡ ਕੇ ਤੇ ਆਈਏ ਇਹਨੂੰ।
ਨਹੀਂ, ਉਹ ਦਮੂਈ ਕਹਿਣ ਦਿਆ। ਚਲੋ ਦੋਸਤੋ ਨੇ ਤੋਰ ਕੇ ਆਈਏ, ਅਲਵਿਦਾ ਕਰਨ ਚੱਲੀਏ। ਚਲੋ
ਸੜਕੋਂ ਪਰਲੇ ਬੰਨੇ ਛੱਡ ਕੇ ਆਉਣਾ ਵਾ।
ਕਿਵੇਂ ਕਰੀਏ?
ਨਹੀਂ, ਪਰਲੇ ਬੰਨੇ ਇਹਨਾਂ ਦੀ ਪੈਲੀ 'ਚ ਨਾ ਛੱਡ, ਉਹ ਪਰਲੀ ਪਰਲੀ ਪੈਲੀ 'ਚ ਛੱਡ ਕੇ।
ਕੋਈ ਨਹੀਂ, ਛੱਡ ਦੇ ਛੱਡ ਦੇ, ਫਿਰ ਕੀ ਗੱਲ ਹੈ।
ਨਹੀਂ, ਉਹ
ਉਹ ਇੱਕ ਇੱਥੇ ਥੋੜਾ ਰਹਿਣਾ ਇਹਨੇ।
ਇਹਨੇ ਕੀ ਪਤਾ ਕਿਧਰ ਨੂੰ ਨਿਕਲ ਜਾਣਾ।
ਇਹ ਵਿਖਾਉਣਾ ਹੀ ਆ ਤੁਹਾਨੂੰ ਕਿੱਡਾ ਮੋਟਾ ਲੱਗਦਾ ਨਹੀਂ ਜੂਈ।
ਸੱਸੇ ਦੇ ਇਹ ਝੋਨਾ ਦਾ ਦਮੂਈ।
ਸੱਸੇ ਤੇ ਦਮੂਈ ਹੁੰਦੀ ਓਏ,
ਆਹੋ ਵੇਖ ਲਾ, ਵਾਵਾ ਪੜਿਆ ਹੀ ਇਹ ਵੀ।
ਮਾਰ ਕੇ ਤੇ ਨਹੀਂ ਲਿਆ?
ਇਹ
ਆਹੋ,
ਅੱਧੀ ਕੁ ਮਾਰੀ ਲੱਗਦੀ।
ਨਹੀਂ ਨਹੀਂ ਮਾਰੀ ਕੰਮ ਮਾਰਨ ਵਾਲੇ ਤਾਈਓ ਤੇ ਯਾਰ ਆਪਾਂ ਵੀਡੀਓ ਬਣਾਉਂਦੇ ਆ। ਕੰਮਾਂ ਨੂੰ ਮਾਰੋ ਨਾ। ਝਾੜ ਦਿੰਦੇ
ਲਵ ਤੋਂ ਦੂਰ ਹੀ ਰਹੋ, ਕੋ ਦਾਦਾ ਨਹੀਂ ਮਾਰ, ਲਵ ਤੋਂ ਦੂਰ ਹੀ ਰਹੋ ਅੱਜ, ਦੰਦੀ ਦੁੰਦੀ ਨਾ ਭਰਦੇ। ਗਿੱਲ ਤੋਂ ਤੇ ਤਾਂ ਦੋ ਦੂਰ, ਦੋਵਾਂ ਤੋਂ ਦੂਰ ਰਹਿਣਾ ਵਾ।
ਉਹ ਪਰਲੇ ਬੰਨੇ ਕਰਕੇ ਛੱਡ ਦੇ।
ਛੱਡ ਦੇ ਭਾਵੇਂ ਇੱਥੇ ਹੀ ਉਹ
ਉਹ ਚੱਲ, ਉਹ ਪਰਲੇ ਬੰਨੇ ਕਰਕੇ ਛੱਡ ਦਿੰਨੇ। ਆਪਾਂ ਕੰਮ ਕਰਨਾ, ਆਪਣੇ ਤੋਂ ਮੁੜ ਕੇ ਕੰਮ ਨਹੀਂ ਹੋਣਾ ਇੱਥੇ।
ਹੂੰ
ਅੱਗੇ ਲਾ, ਉੱਥੇ ਕਾ ਜਾ, ਉੱਥੇ ਕ
ਬਾਬੇ ਦੀ ਜਗ੍ਹਾ ਜੀ।
ਆਹ ਤੇ ਬਾਬਾ ਹੀ ਛੱਡ ਕੇ ਜਾਣਾ ਆਪਾਂ ਵੀ।
ਹੂੰ ਬਾਬੇ ਦੇ ਛੱਡ ਦੀ ਬਾਬਾ ਸੱਪਾ।
ਇੱਥੇ ਵੀ ਛੱਡ ਦੇ।
ਵਿਖਾ ਦਈ ਉਦੋਂ ਦੇ ਆਪਣਾ।
ਦਿਖਾ ਸਹੀ ਖੋਲ ਕੇ ਤੋੜਾ। ਅਸੀਂ ਉਦੋਂ ਦੇ ਉਤਾਵਲੇ ਹੋਣ ਡਏ ਆ।
ਇਹ ਜੰਟੇ ਨੇ ਪਾਈ
ਲਵ ਪਿੱਛੇ ਵੇਖ ਲਾ, ਰੁੱਖ ਰੱਖਣਾ ਨਾ ਅੜ ਜੀ ਪਿੱਛੇ ਭੱਜਣ ਨੂੰ ਪਹਿਲਾਂ ਜਗ੍ਹਾ ਵੇਖ ਲਾ।
ਇਹ ਇਹ
ਆ ਜਾਓ, ਆ ਗਏ, ਆ ਜਾਓ।
ਤੇਰੀ ਨੂੰ ਦਮੂਈ ਆਵੇ।
ਬੜੀ ਤਗੜੀ ਆ ਨਾ।
ਆਹੋ,
ਹੂੰ
ਚੱਲ ਛੱਡ ਦੇ ਹੁਣ ਭਾਵੇਂ,
ਤੂੰ ਕੁਛ ਕੱਖ ਕੁੱਖ ਲਵਾ ਦੇਣਾ ਹੀ ਲੱਗਦਾ
ਉਹ ਨਹੀਂ, ਕੱਖ ਨਹੀਂ ਲੱਗਦਾ।
ਛੱਡ ਦੇ ਤੋੜਾ।
ਮਾਮਾ ਕੱਖ ਤੂੰ
ਲੰਮੇ ਪਾ ਦੇ ਤੋੜਾ ਬਸ,
ਭੈਣ ਦੇ ਯਾਰ
ਆਉਣ ਡਈ, ਆਉਣ ਡਈ, ਬਾਹਰ ਆਉਣ ਡਈ, ਰਹਿਣ ਦੇ।
ਗਾਲ ਨਾ ਕੱਢ।
ਨਿਕਲ ਆਈ ਹੈ, ਨਿਕਲ ਆਈ, ਉੱਤੇ ਨਾ ਸੁੱਟ ਲਈ।
ਜਾ ਗੁਰੂਆ
ਲਵ ਨੂੰ ਫੜਾ ਦੇ ਤੋੜਾ, ਇਹਨੇ ਕੱਢ ਦੇਣੀ ਫੜ ਕੇ।
ਇਹਦਾ ਮਾਮਾ ਅਜਗਰ ਹੀ ਆ ਗਏ। ਦਮੂਈ ਕਾਦੀ ਆ?
ਤੂੰ ਕਾ
ਦਮੂਈ ਹੈ ਕਿ ਸੱਪ ਹੀ ਆ?
ਦਮੂਈ ਆ, ਹੋਰ ਕੋਈ ਆਏ
ਦਮੂਹਾ ਸੱਪ ਆ,
ਸੱਪ ਥੋੜਾ ਆ।
ਦਮੂਹਾ ਸੱਪ ਵਾ ਭਰਾਵਾ।
ਹਾਂ,
ਉਧਰੇ
ਜੋਗੀ ਤੂੰ ਤੇਰੀ ਭੈਣ ਨੂੰ ਹੁਣ।
ਲਾਗੇ ਕਰੋ ਵੀਡੀਓ। ਏਦਾਂ ਨਹੀਂ ਆਂਦੀ ਤੂੰ
ਆ ਜਾ, ਆ ਜਾ, ਉਰੇ ਨੂੰ ਆ ਜਾ।
ਨਹੀਂ ਤੋੜੇ ਚ ਕਿੱਦਾਂ ਪਾਲੀ ਗਿੱਲ ਤੂੰ?
ਆਇਆ ਮੈਂ ਤੇ ਆਪ ਗੁੱਜਰ ਹਾਂ।
ਡੰਡੇ ਨਾਲ ਤੋੜਾ ਖਿੱਚ ਲਾ ਉਰੇ।
ਤੋੜਾ ਰਹਿ।
ਲਵਾ ਦੇਣਾ ਇਹਨੇ ਤੇ।
ਨਹੀਂ ਲੱਗਦਾ ਕੱਖ।
ਓਏ ਏਦਾਂ ਨਹੀਂ ਲੱਗਦਾ ਕੱਖ ਸਾਲਿਆ, ਤੂੰ ਕਿਉਂ ਘਬਰਾਈ ਜਾਂਦਾ?
ਓਏ ਹੱਥ 'ਚ ਫੜੀ ਫਿਰਦੇ ਆ ਸੱਪ ਤੇ ਉਹ।
ਡਰਨਾ ਇਹਦੇ ਨਾਲ ਨਹੀਂ ਕੁਛ ਚੱਕਰ।
ਹੂੰ
ਇਸ ਤਰ੍ਹਾਂ ਨਹੀਂ ਆ ਕੋਈ ਚੱਕਰ।
ਉਧਰ ਆ, ਉਧਰ ਆ, ਉਧਰ ਆ, ਧੌਣ ਚੁੱਕ ਲਾ।
ਜ਼ੂਮ ਕਰੋ ਮਾੜੀ।
ਜੋ
ਸੱਪ ਆ ਇਹ।
ਹੂੰ ਸੱਪ ਆ, ਦਮੂਆ ਸੱਪ,
ਉਹ ਦਮੂਹਾ ਕਦੋਂ ਆ ਮਾਮਾ? ਦੂਜੇ ਬੰਨੇ ਦੂਜੇ ਬੰਨੇ ਮੂੰਹ ਕਦੋਂ ਹੈਗਾ ਦਾ?
ਦਮੋਈ ਆ ਯਾਰ ਇਹ।
ਸੱਪ ਹੀ ਆ, ਸੱਪ ਹੀ ਆ।
ਲੰਡਾ ਸੱਪ ਤੇ ਨਹੀਂ ਆ?
ਮੈਨੂੰ ਤਾਂ ਲੱਗਦਾ ਲੰਡਾ ਸੱਪ ਆ, ਦਮੂਹੀ ਨਹੀਂ ਗੀ।
ਉਹ ਯਾਰ ਦਮੋਈ ਆ ਸੱਪ, ਐ ਚੱਲਦਾ ਕਦੇ ਵਾਸਤੇ ਹੀ।
ਤੇ ਉਹ ਹੀ ਚੱਲਣ ਦਿਆ ਵਾ।
ਐਵੇਂ ਉਹ ਥੋੜਾ ਚੱਲਦਾ।
ਉਹ ਪਿੱਛੇ ਯਾਰ ਮੂੰਹ ਕਦੋਂ ਹੈਗਾ ਦਾ ਦੂਜੇ ਬੰਨੇ?
ਉਹ ਲੰਡਾ
ਹੈਗਾ, ਮੂੰਹ ਨਹੀਂ ਹੈਗਾ।
ਉਹਦੇ ਵੇਖ ਨਿਸ਼ਾਨੀਆਂ ਜਿਹੀਆਂ ਵੇਖ ਕਿੱਦਾਂ ਲੱਗੀਆਂ ਉਹ ਪਿੱਛੇ ਵੇ ਹਨਾ, ਉਧਰੇ ਉਹ ਟੱਕ ਜੇ ਲੱਗੇ ਜਿੱਦਾਂ ਓਏ।
ਨਾਲੇ ਸੱਪ ਦੀ ਸਪੀਡ ਬੜੀ ਹੁੰਦੀ ਆ।
ਸੱਪ ਦੀ ਉਹ ਤੇ ਗੱਲ ਆ।
ਹੂੰ ਇੱਧਰ ਨੂੰ ਹੀ ਆਉਣ ਡਿਆ ਈ ਉਧਰੇ,
ਆ ਇੱਧਰ ਨੂੰ ਹੀ ਆਉਣ ਡਈ ਊ।
ਕਾਲਾ ਹੀ ਆ ਨਾ।
ਇੱਧਰ ਦੀ ਉਹਨੇ ਵੇਖ ਇੱਥੇ ਮੂੰਹ ਹੀ ਉਹਦਾ, ਪੂਛ ਤੇ ਆਲੇ ਦੁਆਲੇ ਹੀ ਆ ਗਿਆ ਉਹਦੇ।
ਹੂੰ ਵੈਸੇ ਤਾਂ ਮੂੰਹ ਹੀ ਏਡੀ ਵੱਡੀ ਹੁੰਦੀ ਨੀ।
ਗਿੱਲ ਵਾਜਾਂ ਮਾਰਦਾ ਤੈਨੂੰ, ਕਹਿੰਦਾ ਆ ਜਾ।
ਹੋ ਜਾਂਦੀ ਆ ਕਿ ਪਲੀ ਭਨੀ ਕਿੱਥੋਂ ਚੁੱਕ ਲਿਆ ਤੂੰ ਪਾ ਕੇ ਤੋੜੇ ਜਾ, ਕਿੱਥੋਂ ਲਿਆਂਦੀ ਉਹ?
ਘਰੇ ਹੀ ਸਾਲਿਆ ਖੁੱਡੇ 'ਚ ਵੜਦੀ ਜਾਂਦੀ।
ਉਧਰ ਫੋਰ ਬਾਈ ਫੋਰ ਵੀ ਖੁੱਭਿਆ ਪਿਆ ਸੋਨਾਲੀਕਾ।
ਤੇਰਾ ਭਲਾ ਜੇ। ਇੱਧਰ ਵੀ ਫੋਰ ਬਾਈ ਫੋਰ ਹੀ ਆ, ਆਪਣੇ ਵੱਲ ਨੂੰ ਹੀ ਆਉਣ ਡਈ ਜੇ। ਆ ਜਾਓ ਚੱਲੀਏ।
ਭੱਜ ਲਓ, ਭੱਜ ਲਓ ਹੁਣ।
ਆ ਲੈਣ ਤੋਂ ਕੋਈ ਨੀ ਭਲਾ ਕੀ ਕਰਦੀ ਆ, ਭੱਜ ਹੀ ਜਾਵਾਂਗੇ
ਗਿੱਲ ਗਾਹਾਂ ਤੋਂ ਪੁੱਤ ਮੈਂ ਤੇਰੇ ਕੋਈ ਲਿਆਂਦਾ ਤੋੜਾ ਤੇਰਾ ਨਹੀਂ ਮੈਂ ਗੱਡੀ 'ਚ ਰਖਾਉਂਦਾ। ਹੁਣ ਸਾਰਾ ਗੱਡੀ 'ਚ ਸੱਪ ਰੱਖੀ ਬੈਠਾ ਵਾਂ।
ਆਪਾਂ। ਆਇਆ ਇਹ ਬਾਅਦ ਚ ਕਰਨਾ ਤੁਹਾਡੇ ਨਾਲੋਂ ਤੇ।
ਆਪਾਂ ਆਪਾਂ ਆਇਆ ਹੀ ਉਹਦੇ ਤੇ ਕਰਨਾ ਸਕੂਟਰੀ ਤੇ ਹੁਣ ਹੈਪੀ।
ਹੁਣ ਨਹੀਂ ਆਉਣੀ। ਬਾਏ ਬਾਏ।
ਨਹੀਂ, ਆਪਾਂ ਤੁਹਾਡੇ ਨਾਲ ਦੋਵਾਂ ਨਾਲ ਨਹੀਂ ਮੈਚ ਕਰਨੀ ਹੁਣ, ਬਸ ਆਪਾਂ ਇਕੱਲੇ ਆ ਜਾ ਕਰਨਾ।
ਚੱਲ ਬਾਏ ਕਰ ਦੋ ਤੇ ਆ ਜਾਓ ਹੁਣ।
ਚੱਲ ਆ ਜਾਓ ਚੱਲੀਏ ਹੁਣ। ਲਓ ਜੀ, ਗਿੱਲ ਨੇ ਸਰਪ੍ਰਾਈਜ਼ ਦਿੱਤਾ ਜੀ।
ਚਲੋ ਜੀ।
ਵਹਿਮ ਯਾਰ।